ਜਾਣੋ ਮੂਲ ਸਾਈਂ ਜੇਹਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਸ਼ਬਦ ਕੀਰਤਨ ਕਰਦਿਆਂ ਸੁਣਦਿਆਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਰਹੇ ਹਾਂ, ਕਿਉਂਕਿ ਇਹ ਜੋ ਘਰ ਦਾ ਸਮਾਗਮ ਭਾਈ ਪ੍ਰੀਤਮ ਸਿੰਘ ਜੀ ਤਥਾ ਸਾਰਾ ਪਰਿਵਾਰ ਉਹਨਾਂ ਵੱਲੋਂ ਨਾਨਕਸਰ ਸੰਪਰਦਾਇ ਦੇ ਮਹਾਂਪੁਰਖ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ, ਜੋ ਕਿ ਆਪ ਭਾਵਨਾ ਨਾਲ ਤਿੰਨ ਪਾਠ ਸਹਿਜ ਪਾਠ ਆਰੰਭ ਕੀਤੇ ਸਨ, ਅੱਜ ਸੰਪੂਰਨਤਾ ਹੋਈ ਹੈ। ਧੰਨ ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਹਿਜ ਪਾਠਾਂ ਦੀ ਸੰਪੂਰਨਤਾ ਉਪਰੰਤ ਕੀਰਤਨ ਕਥਾ ਦਾ ਪ੍ਰਵਾਹ ਚੱਲ ਰਿਹਾ ਹੈ। ਇਸ ਪਰਿਵਾਰ ਦੀ ਭਾਵਨਾ ਨਾਨਕਸਰ ਸੰਪਰਦਾਇ ਨਾਲ ਜੁੜ ਕੇ ਪ੍ਰਫੁੱਲਤ ਹੋਈ। ਪਹਿਲੇ ਵੀ ਵੱਡ ਵਡੇਰੇ ਗੁਰੂ ਘਰ ਨਾਲ ਜੁੜੇ ਸਨ, ਪਰ ਜਿਵੇਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਹੋਰਾਂ ਕੋਲੋਂ ਸੁਣਿਆ ਕਿ ਨਾਨਕਸਰ ਕੇਂਦਰੀ ਅਸਥਾਨ ਤੇ ਜਾਣਾ, ਸਾਡੇ ਅਤੀ ਸਤਿਕਾਰਯੋਗ ਉਸਤਾਦ ਜੀ ਬਾਬਾ ਕੇਹਰ ਸਿੰਘ ਜੀ ਦੀ ਸੰਗਤ ਉਚੇਚੇ ਤੌਰ ਤੇ ਕਰਨੀ, ਦੀਵਾਨ ਅਸਥਾਨ ਤੇ ਬੈਠ ਕੇ ਕੀਰਤਨ ਸਰਵਣ ਕਰਨਾ। ਲਗਨ ਵੱਧਦੀ ਗਈ ਅਤੇ ਨਾਨਕਸਰ ਸੰਪਰਦਾਇ ਦੇ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ ਦੀਆਂ ਸਾਖੀਆਂ ਸੁਣ ਸੁਣ ਕੇ, ਪੜ੍ਹ ਕੇ ਲਗਨ 'ਚ ਵਾਧਾ ਹੁੰਦਾ ਗਿਆ ਤੇ ਉਹ ਵਾਧੇ ਦਾ ਹੀ ਇਹ ਪ੍ਰਤੱਖ ਪ੍ਰਮਾਣ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨਾ, ਸਹਿਜ ਪਾਠ ਘਰ ਵਿੱਚ ਕਰਨਾ, ਕਿਰਤ ਵਿਰਤ ਕਰਨ ਦੇ ਨਾਲ ਨਾਲ ਸਾਧ ਸੰਗਤ ਵਿੱਚ ਵੀ ਹਾਜ਼ਰੀ ਭਰਨੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨਾ, ਖੁਦ ਪਾਠ ਕਰਨਾ। ਕੁਝ ਕੁ ਸਾਲਾਂ ਤੋਂ ਆਪਾਂ ਆਮ ਹੀ ਸੁਣਦੇ ਤੇ ਪੜ੍ਹਦੇ ਹਾਂ, ਕਿ ਸਹਿਜ ਪਾਠ ਕਰਨਾ ਚਾਹੀਦਾ ਹੈ, ਕਰੋ। ਪਰ ਇਹਨਾਂ ਨੂੰ ਪੂਰਬਲੇ ਜਨਮਾਂ ਦੇ ਚੰਗੇ ਸੰਸਕਾਰਾਂ ਸਦਕਾ ਉਸ ਅਸਥਾਨ ਦੀ, ਨਾਨਕਸਰ ਸੰਪਰਦਾਇ ਸਥਾਨ ਦੀ ਜੋ ਸੰਗਤ ਪ੍ਰਾਪਤ ਹੋਈ, ਬਾਬਾ ਜੀ ਤਾਂ ਲੰਬੇ ਸਮੇਂ ਤੋਂ ਹੀ ਇਹ ਕਿਰਪਾ ਕਰਦੇ ਚਲੇ ਆ ਰਹੇ ਨੇ। ਧੰਨ ਬਾਬਾ ਨੰਦ ਸਿੰਘ ਜੀ ਵੇਲੇ ਤੋਂ ਲਿਖਵਾ ਕੇ ਵੀ ਲਾਇਆ ਕਿ ਹਰ ਇੱਕ ਗੁਰਸਿੱਖ ਮਹੀਨੇ ਵਿੱਚ ਜਾਂ ਸਹਿਜ ਪਾਠ ਕਰੇ, ਜਾਂ ਸੁਖਮਨੀ ਸਾਹਿਬ ਦੇ 50 ਪਾਠ, ਜਾਂ ਜਪਜੀ ਸਾਹਿਬ ਦੇ 250 ਪਾਠ, ਜਾਂ ਮੂਲ ਮੰਤਰ ਦੀਆਂ ਰੋਜ਼ਾਨਾ 6 ਮਾਲਾਂ, ਜਾਂ ਵਾਹਿਗੁਰੂ ਸ਼ਬਦ ਤੇ ਕੋਈ ਹਿੰਦੂ ਭਰਾ ਹੈ ਤਾਂ ਰਾਮ ਰਾਮ ਦੀਆਂ ਮਾਲਾਂ। ਭਾਵ ਕਿ 2-2.5 ਘੰਟੇ ਇਸ ਪਾਸੇ ਸਮਾਂ ਕੱਢੇ, ਆਪਣਾ ਜੀਵਨ ਸਫਲਾ ਕਰੇ, ਜੋ ਜੀਵਨ ਦਾ ਮਨੋਰਥ ਹੈ। ਧੰਨ ਬਾਬਾ ਈਸ਼ਰ ਸਿੰਘ ਜੀ ਦੇ ਬਚਨ ਤਾਂ ਅੱਜ ਵੀ ਆਪਾਂ ਸੁਣ ਸਕਦੇ ਹਾਂ, ਜੋ ਰਿਕਾਰਡ ਹੋਏ ਹਨ, ਕਿ ਗੁਰੂਆਂ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੁੜਨਾ ਹੀ ਉਹਨਾਂ ਮਹਾਂਪੁਰਸ਼ਾਂ ਨਾਲ, ਸੰਗਤ ਉਹਨਾਂ ਦੀ ਕਰਨੀ ਹੈ ਜਿਹੜੇ ਗੁਰੂ ਦੇ ਬਣ ਕੇ ਤੇ ਗੁਰੂ ਦੇ ਬਣਾ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਬਚਨ ਹੈ ਪੌੜੀ ਦੇ ਰੂਪ ਵਿੱਚ, ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾਂ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁਤਰੀ ਪਰਮਗਤ ਪਾਈ, ਨਾਨਕ ਜਾਂ ਕੋ ਸੰਤ ਸਹਾਈ। ਕਿੱਥੋਂ ਨਿਮਰਤਾ ਤੋਂ ਆਰੰਭਤਾ ਕੀਤੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਇਸ ਪੌੜੀ ਦੇ ਰੂਪ ਵਿੱਚ ਇਸ ਸ਼ਬਦ ਦੀ ਆਰੰਭਤਾ ਕੀਤੀ ਹੈ। ਛੱਛੇ ਅੱਖਰ ਦੁਆਰਾ ਸਤਿਗੁਰੂ ਜੀ ਨੇ ਮਨੁੱਖ ਨੂੰ ਕਿੰਨੇ ਸੁਚੱਜੇ ਸ੍ਰੇਸ਼ਟ ਤਰੀਕੇ ਨਾਲ ਸਮਝਾਉਣਾ ਕੀਤਾ ਹੈ ਤੇ ਆਖਿਆ ਕਿ ਹੇ ਨਿਰੰਕਾਰ, ਹੇ ਵਾਹਿਗੁਰੂ, ਮੈਂ ਤੇਰੇ ਦਾਸਾਂ ਦਾ ਵੀ ਦਾਸ, ਉਹਨਾਂ ਦਾ ਪਾਣੀ ਭਰਨ ਵਾਲਾ, ਜਿਹੜਾ ਐਨ ਸੇਵਾ ਕਰਨ ਵਾਲਾ। ਆਖਿਆ, ਹੇ ਵਾਹਿਗੁਰੂ, ਕਿਰਪਾ ਕਰ ਮੈਂ ਤੇਰੇ ਮਹਾਂਪੁਰਸ਼ਾਂ ਦੀ, ਪਿਆਰਿਆਂ ਦੇ ਚਰਨਾਂ ਦੀ ਧੂੜ ਬਣ ਜਾਵਾਂ।
ਤੇ ਫਿਰ ਮਨੁੱਖ ਨੂੰ ਸੰਬੋਧਨ ਕਰਕੇ ਬਚਨ ਕੀਤੇ ਨੇ, ਜਿਹੜਾ ਨਹੀਂ ਜੁੜਿਆ ਹੋਇਆ, ਕਿ ਆਪਣੀਆਂ ਸਿਆਣਪਾਂ, ਚਤੁਰਾਈਆਂ ਸਾਰੀਆਂ ਤਿਆਗ ਕੇ ਤੂੰ ਮਹਾਂਪੁਰਖਾਂ ਦੀ ਟੇਕ ਲੈ, ਆਸਰਾ ਲੈ। ਜਿਹੜਾ ਵੀ ਇਹ ਸੁਚੱਜਾ ਉਦਮ ਕਰਦਾ ਹੈ, ਹੈ ਤੇ ਭਾਵੇਂ ਸਰੀਰ ਕਰਕੇ ਉਹ ਵੀ ਮਿੱਟੀ ਦਾ ਹੀ ਪੁਤਲਾ, ਛਾਰ ਕੀ ਪੁਤਰੀ ਹੈ, ਤਾਂ ਇਸ ਸਰੀਰ ਵਿੱਚ ਹੀ ਰਹਿੰਦਾ, ਪਰ ਜਿਹਨੇ ਟੇਕ ਲੈ ਲਈ, ਆਸਰਾ ਲੈ ਲਿਆ, ਤਨ ਮਨ ਧਨ ਕਰਕੇ ਅਪਣੱਤ ਹਉਮੈ ਤਿਆਗ ਕੇ, ਬਚਨ ਕੀਤਾ ਸਤਿਗੁਰੂ ਜੀ ਨੇ ਕਿ ਉਹਨੇ ਉੱਚੀ ਅਵਸਥਾ ਪ੍ਰਾਪਤ ਕਰ ਲਈ। ਛਾਰ ਕੀ ਪੁਤਰੀ ਪਰਮਗਤ ਪਾਈ, ਨਾਨਕ ਜਾਂ ਕੋ ਸੰਤ ਸਹਾਈ। ਜਿਹਦੇ ਮਦਦਗਾਰ ਕਮਾਈ ਵਾਲੇ ਮਹਾਂਪੁਰਖ ਜਿਹੜੇ ਜੁੜੇ ਹੋਏ ਨੇ ਨਿਰੰਕਾਰ ਨਾਲ, ਜਿਹਦੇ ਤੇ ਉਹ ਕਿਰਪਾ ਕਰ ਦੇਣ ਤੇ ਜਿਹੜਾ ਉਹਨਾਂ ਦੀ ਸੰਗਤ ਕਰਦਾ ਹੋਵੇ, ਉਹਦੇ ਤੇ ਇੰਨੀ ਵੱਡੀ ਕਿਰਪਾ ਹੋ ਜਾਂਦੀ ਹੈ ਕਿ ਉਹਦੀ ਅਵਸਥਾ ਹੀ ਬਦਲ ਜਾਂਦੀ ਹੈ। ਹੁਕਮ ਤਾਂ ਇਹੋ ਹੀ ਹੈ ਨਾ, ਕਿਰਤ ਵੀ ਕਰਨੀ, ਨਾਮ ਵੀ ਜਪਣਾ। ਆਪਾਂ ਹੁਣ ਤੱਕ ਹੀ ਰਹੇ ਹਾਂ। ਕਿਰਤ ਵੀ ਕਰਦੇ ਨੇ ਭਾਈ ਪ੍ਰੀਤਮ ਸਿੰਘ ਜੀ, ਸਾਰਾ ਪਰਿਵਾਰ, ਤੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ, ਸਹਿਜ ਪਾਠ, ਸੇਵਾ ਕਰਨੀ, ਪ੍ਰਕਾਸ਼ ਕਰਨੇ, ਬਿਰਾਜਮਾਨ ਕਰਨੇ, ਟੇਕ ਰੱਖਣੀ ਗੁਰੂ ਗ੍ਰੰਥ ਸਾਹਿਬ ਜੀ ਦੀ। ਜਿਨ੍ਹਾਂ ਦੇ ਵੱਡੇ ਭਾਗ ਹਨ, ਜਿਨ੍ਹਾਂ ਨੂੰ ਇਹ ਭਾਵਨਾ ਪ੍ਰਾਪਤ ਹੋਈ ਕਿ ਗੁਰੂ ਗ੍ਰੰਥ ਸਾਹਿਬ ਜੀ ਤਾਂ ਸਾਰੀ ਮਨੁੱਖਤਾ ਦੇ ਸਾਂਝੇ ਹਨ, ਸਾਰੀ ਮਨੁੱਖਤਾ ਨੂੰ ਉਪਦੇਸ਼ ਦੇ ਕੇ ਉਧਾਰ ਕਰਤਾ ਹਨ। ਉਹ ਭਾਵੇਂ ਅੰਮ੍ਰਿਤਧਾਰੀ ਸਿੰਘ ਹੈ ਤੇ ਭਾਵੇਂ ਸਹਿਜਧਾਰੀ ਹੈ, ਉਹ ਸਤਿਕਾਰ ਕਰਦਾ ਹੈ। ਆ ਪਿਛਲੇ ਦਿਨੀ ਮਾਨਸਾ ਜ਼ਿਲ੍ਹੇ ਦੇ ਨਗਰ ਸੰਘਾ ਦੇ ਨਾਨਕਸਰ ਅਸਥਾਨ ਵਿੱਚ ਸਮਾਗਮ ਸੀ 5 ਦਿਨਾਂ, 6 ਤੋਂ 10 ਮਾਰਚ ਤੱਕ। ਤੇ 9 ਮਾਰਚ ਨੂੰ ਸਿੰਘ ਸਾਹਿਬ ਨੇ ਵੀ ਬੇਨਤੀ ਕਰਨ ਤੇ ਉੱਥੇ ਪਹੁੰਚਣਾ ਕੀਤਾ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਕਿ ਹੁਣ ਇਸ ਸਮੇਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਵੀ ਹਨ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਨ।
ਬੇਨਤੀ ਕਰਨ ਤੇ ਉਹਨਾਂ ਨੇ ਨਾਨਕਸਰ ਸੰਘਾ ਅਸਥਾਨ ਤੇ 9 ਤਰੀਕ ਨੂੰ ਪਹੁੰਚਣਾ ਕੀਤਾ। ਦੀਵਾਨ ਦਿੰਦੇ ਸਨ, ਪਰ ਜਿਹੜਾ ਰਾਤ ਦਾ ਉਹਨਾਂ ਦਾ ਰਹਿਣ ਦਾ ਸੀ ਮਨ, ਜ਼ਿਆਦਾ ਕਰਕੇ ਇਹੀ ਸੀ ਕਿ ਤਲਵੰਡੀ ਸਾਬੋ ਦਮਦਮਾ ਸਾਹਿਬ ਰੁਕਾਂਗੇ। ਕੁਝ ਕੁ ਖਿਆਲ ਸੀ ਕਿ ਵਾਪਸ ਅੰਮ੍ਰਿਤਸਰ ਫੇਰ ਸਮਾਗਮ ਤੇ ਜਾਵਾਂਗੇ ਜਿੱਥੇ ਜਾਣਾ ਹੈ। ਨਿਮਰਤਾ ਨਾਲ ਬੇਨਤੀ ਕਰਨ ਤੇ ਉਹਨਾਂ ਨੇ ਇਹ ਗੱਲ ਮੰਨ ਲਈ, ਚਲੋ ਇੱਥੇ ਹੀ ਠਹਿਰਦੇ ਹਾਂ ਰਾਤ, ਅੰਮ੍ਰਿਤ ਵੇਲੇ ਅਸੀਂ ਸਵਖਤੇ ਚੱਲ ਪਾਵਾਂਗੇ। ਅੰਮ੍ਰਿਤ ਵੇਲੇ ਇਸ਼ਨਾਨ ਪਾਨ ਕਰਕੇ, ਨਿਤਨੇਮ ਕਰਕੇ, ਚਾਹ ਪਾਣੀ, ਫੇਰ ਪ੍ਰਸ਼ਾਦਾ ਛਕ ਕੇ ਫਿਰ ਰਵਾਨਾ ਹੋਵਾਂਗੇ। ਦੀਵਾਨ ਤਾਂ ਦਿਨ ਦਾ ਸੀ, ਸਮਾਪਤੀ ਹੋ ਗਈ। ਉਪਰੰਤ ਪ੍ਰਸ਼ਾਦਾ ਛਕਣ ਤੋਂ ਕੁਝ ਸਮਾਂ ਬਾਅਦ ਜਦੋਂ ਉਹਨਾਂ ਨੇ ਇਹ ਕਬੂਲ ਲਿਆ ਕਿ ਇੱਥੇ ਹੀ ਅੱਜ ਉਤਾਰਾ ਰੱਖਦੇ ਹਾਂ, ਇੱਥੇ ਹੀ ਠਹਿਰਦੇ ਹਾਂ, ਸ਼ਾਮ ਦੇ ਵੇਲੇ ਫਿਰ ਉਹ ਜਿਵੇਂ ਅਸੀਂ ਖੁੱਲ੍ਹੀ ਥਾਂ ਬੈਠ ਗਏ, ਮਨ ਬਣਿਆ ਕਿ ਵਿਚਰਦੇ ਹਾਂ, ਥੋੜ੍ਹਾ ਜਿਹਾ ਸੈਰ ਕਰਦੇ ਹਾਂ, ਜ਼ਿਆਦਾ ਬੈਠਣ ਦਾ ਹੀ ਹੁੰਦਾ ਸਾਡਾ। ਉਹਨਾਂ ਨੇ ਆਖਿਆ, ਆ ਚੰਗਾ ਹੋਇਆ ਇੱਥੇ ਠਹਿਰ ਗਏ, ਖੁੱਲ੍ਹੀ ਥਾਂ, ਪਿੰਡ ਦਾ ਇੱਕ ਪਾਸਾ ਤੇ ਬਾਹਰ ਖੇਤ ਨੇ, ਕਿੰਨੀ ਸੋਹਣੀ ਹਵਾ ਹੈ, ਵਾਤਾਵਰਨ ਕਿੰਨਾ ਖੁੱਲ੍ਹਾ ਸੱਜਰਾ ਜਿਹਾ ਹੈ, ਬੜਾ ਵਧੀਆ ਹੋਇਆ। ਪਹਿਲਾਂ ਉੱਥੇ ਚਾਰ ਦੀਵਾਰੀ ਦੇ ਅੰਦਰ ਅੰਦਰ, ਫਿਰ ਮਨ ਬਣਿਆ ਕਿ ਚਾਰ ਦੀਵਾਰੀ ਤੋਂ ਨਿਕਲ ਕੇ ਸੜਕ ਤੇ ਚੱਲਦਿਆਂ ਨਾਲ ਉਹਨਾਂ ਦੇ ਜੋ ਸੁਰੱਖਿਅਤ ਪ੍ਰਬੰਧ ਕਰਨ ਵਾਸਤੇ ਬਾਡੀਗਾਰਡ ਵੀ ਮਿਲੇ ਹੋਏ ਸਰਕਾਰ ਵੱਲੋਂ, ਲੋੜ ਪੈਂਦੀ ਹੈ ਤਾਂ ਪ੍ਰਬੰਧ ਵੀ ਰੱਖਣੇ ਪੈਂਦੇ ਨੇ। ਥੋੜ੍ਹੀ ਦੂਰ ਚੱਲਦੇ ਚੱਲਦੇ ਚਲੇ ਗਏ, ਕਿੱਲਾ, 2 ਕਿੱਲੇ, 4-5 ਕਿੱਲੇ ਤੱਕ ਚਲੇ ਗਏ। ਜਿਹੜੇ ਵੀ ਨਾਲ ਸਨ ਉਹਨਾਂ ਦੱਸਿਆ ਦਾਸ ਬਾਰੇ ਵੀ ਕਿ 2 ਦਿਨ ਪਹਿਲੇ ਹੀ ਇੱਥੇ ਨੇੜੇ ਜਿਹੜਾ ਪਿੰਡ ਆ ਉੱਥੇ ਚਲੇ ਗਏ ਸੀ। ਗਏ ਤਾਂ ਗਾਂਹ ਸੀ ਅਸੀਂ, ਸਾਡੇ ਬਾਰੇ ਕਿ ਅਸੀਂ ਗਏ ਤਾਂ ਕਿਸੇ ਦੇ ਘਰ ਸੀ, ਆਉਂਦੇ ਰੁਕ ਗਏ। ਪਿੰਡ ਦਾ ਨਾਂ ਹੈ ਕਰੰਡੀ। ਤੇ ਜਿਵੇਂ ਪੁਰਾਤਨ ਵੀ ਸਮੇਂ ਵਿੱਚ ਕਿਸੇ ਕਿਸੇ ਪਿੰਡ ਵਿੱਚ ਉਵੇਂ ਰੁੱਖ ਹੁੰਦੇ ਸਨ, ਉਸ ਪਿੰਡ ਵਿੱਚ ਹੁਣ ਵੀ ਬਹੁਤ ਸਾਰੇ ਵਣ ਖੜ੍ਹੇ ਨੇ, ਛੱਪੜ ਵੀ ਹਨ, ਵਣ ਖੜ੍ਹੇ ਨੇ, ਵੱਖਰਾ ਜਿਹਾ ਉੱਥੋਂ ਦਾ ਵਾਤਾਵਰਨ ਹੈ। ਪਰ ਜਿੱਥੋਂ ਤੱਕ ਪਤਾ ਹੈ ਭਾਈ ਲਖਵਿੰਦਰ ਸਿੰਘ ਜ਼ਿਆਦਾ ਜਾਂਦੇ ਰਹਿੰਦੇ ਨੇ, ਉਸ ਪਿੰਡ ਵਿੱਚ ਅੰਮ੍ਰਿਤਧਾਰੀ ਪਰਿਵਾਰ ਤਾਂ ਨਹੀਂ, ਸਹਿਜਧਾਰੀ ਹਨ, ਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਰੱਖਣ ਵਾਲੇ ਵੀ ਹਨ। ਸੋ ਸਿੰਘ ਸਾਹਿਬ ਨੂੰ ਪਤਾ ਲੱਗਿਆ ਦਾਸ ਬਾਰੇ ਕਿ 2 ਦਿਨ ਪਹਿਲਾਂ ਉਸ ਪਿੰਡ ਵੀ ਰੁਕ ਗਏ ਸਨ ਵਣਾਂ ਦੇ ਵਿੱਚ, ਤੇ ਉਹਨਾਂ ਦਾ ਵੀ ਮਨ ਬਣ ਗਿਆ। ਫਿਰ ਅਸੀਂ ਸਾਰੇ ਇਕੱਠੇ ਉਸ ਪਿੰਡ ਦੇ ਵਿੱਚ ਚਲੇ ਗਏ, ਜੋ ਵੀ 5-6 ਗੱਡੀਆਂ ਸਨ।
ਤੁਰ ਫਿਰ ਰਹੇ ਸੀ, ਵਿਚਰ ਰਹੇ ਸੀ, ਵੇਖ ਰਹੇ ਸੀ ਕਿ ਇਹ ਪਿੰਡ ਦਾ ਵਾਤਾਵਰਨ ਕਿਵੇਂ ਅਲੱਗ ਜਿਹਾ ਹੈ, ਕਿੰਨੇ ਵਣ ਖੜ੍ਹੇ ਨੇ, ਛੱਪੜ ਹਨ। ਇਹ ਆਮ ਇਵੇਂ ਨਹੀਂ ਹੈ ਪੰਜਾਬ ਦੇ ਪਿੰਡਾਂ 'ਚ, ਇਵੇਂ ਵੇਖਣ ਨੂੰ ਨਹੀਂ ਮਿਲਦਾ। ਕੁਝ ਸਮੇਂ ਬਾਅਦ ਮੈਂ ਉਹ ਗੱਲ ਕਰ ਦਿੱਤੀ ਜੋ ਲਖਵਿੰਦਰ ਸਿੰਘ ਜੀ ਨੇ ਦੱਸਿਆ ਸੀ ਵੀ ਇਸ ਨਗਰ 'ਚ ਸੁਣਿਆ ਇੱਕ ਸਹਿਜਧਾਰੀ ਪਰਿਵਾਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਹੈ। ਸੁਣਦਿਆਂ ਸਾਰ ਹੀ ਕਹਿੰਦੇ, ਅੱਛਾ ਫਿਰ ਚਲੋ ਬਾਕੀ ਤਾਂ ਫੇਰ ਸਹੀ, ਜੇ ਆਪਾਂ ਉੱਥੇ ਜਾ ਸਕਦੇ ਹਾਂ ਉੱਥੇ ਚਲੀਏ। ਫਿਰ ਨਾਲ ਹੀ ਉਸ ਪਿੰਡ ਦਾ ਇੱਕ ਸਹਿਜਧਾਰੀ ਵਿਚਰ ਰਿਹਾ ਸੀ, ਉਹਦੇ ਨਾਲ ਗੱਲ ਕੀਤੀ। ਉਹਨੇ ਆਖਿਆ ਮੈਂ ਹੁਣੇ ਹੀ ਪ੍ਰਬੰਧ ਕਰ ਦਿੰਦਾ, ਚਲੋ ਚੱਲੀਏ ਜੇ ਤੁਹਾਡੀ ਇੱਛਾ ਹੈ। ਤਾਂ ਝਟਪਟ ਹੀ ਤਿਆਰੀ ਕਰ ਲਈ, ਇੱਕਦਮ ਹੀ ਕਿੰਨੀਆਂ ਗੱਡੀਆਂ, 5-6 ਗੱਡੀਆਂ ਉਸ ਸਹਿਜਧਾਰੀ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚ ਗਏ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਹੋਇਆ। ਜਾ ਕੇ ਬੜੇ ਪਿਆਰ ਨਾਲ, ਉਹ ਬੜੇ ਹੀ ਮਿੱਠ ਬੋਲੜੇ, ਧੀਰਜ ਰੱਖਣ ਵਾਲੇ, ਗੁਰਮੁਖਤਾਈ ਵਾਲੇ, ਬੜੇ ਹੀ ਪਿਆਰ ਨਾਲ ਮਿਲੇ ਸਿੰਘ ਸਾਹਿਬ ਜੀ ਨੂੰ, ਸਾਰਿਆਂ ਨੂੰ ਜੀ ਆਇਆਂ ਆਖਿਆ। ਤੇ ਹੋਰ ਬੈਠਣ ਤੋਂ ਬਿਨਾਂ ਉੱਥੇ ਹੀ ਚਲੇ ਗਏ ਹੌਲੀ ਹੌਲੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੀ। ਜਾ ਕੇ ਵੇਖਿਆ, ਸਿੰਘ ਸਾਹਿਬ ਕਹਿੰਦੇ ਨਾਲੇ ਚਲੋ ਦਰਸ਼ਨ ਕਰਦੇ ਹਾਂ। ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਦਰਸ਼ਨ ਕਰਨਾ, ਇੱਕ ਖੋਜ ਪੱਖੋਂ ਵੀ ਕੋਈ ਨਾ ਕੋਈ ਗੱਲ ਮਿਲ ਜਾਂਦੀ ਹੈ, ਇਹ ਕਿਹੜੇ ਸਮੇਂ ਦੇ ਛਾਪੇ ਦੇ ਸਰੂਪ ਹਨ ਜਾਂ ਹੱਥ ਲਿਖਤ ਹਨ, ਜਾਂ ਕਦੋਂ ਤੋਂ ਇਹ ਪਰਿਵਾਰ ਆਪਣੇ ਗ੍ਰਹਿ ਵਿਖੇ ਸਰੂਪ ਲੈ ਕੇ ਆਇਆ। ਜਦੋਂ ਅਰਦਾਸ ਕਰਕੇ ਪ੍ਰਕਾਸ਼ ਕੀਤੇ ਤਾਂ ਹੁਕਮਨਾਮਾ ਆਇਆ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿਧ ਨੀਕੀ ਖਟਾਨੀ। ਹੁਕਮਨਾਮਾ ਲੈ ਕੇ ਸਰੂਪ ਦੇ ਦਰਸ਼ਨ ਕੀਤੇ ਅੰਗ ਬਦਲ ਬਦਲ ਕੇ। ਸੋ ਉਹਨਾਂ ਤੋਂ ਪੁੱਛਿਆ ਵੀ, ਉਹਨਾਂ ਨੇ ਬੜੇ ਹੀ ਪਿਆਰ ਨਾਲ ਦੱਸਿਆ ਕਿ ਸਾਡੇ ਜਿਹੜੇ ਦਾਦਾ ਜੀ ਸਨ 1941 ਵਿੱਚ ਇਹ ਸਰੂਪ ਸ੍ਰੀ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ, ਛਾਪਾ ਲਾਹੌਰ ਦਾ ਹੀ ਹੈ, ਪੜ੍ਹਿਆ ਵੀ ਸਰੂਪ ਤੋਂ, ਛਾਪਾ ਲਾਹੌਰ ਦਾ ਹੀ ਹੈ, ਪਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਵੱਡ ਵਡੇਰੇ ਲੈ ਕੇ ਆਏ ਸਨ 1941 ਵਿੱਚ। ਤੇ ਜਿਵੇਂ ਉਹਨਾਂ ਨੇ ਘਰ ਵਿੱਚ ਸਰੂਪ ਰੱਖਿਆ ਸੀ, ਘਰ 'ਚ ਹੁੰਦਿਆਂ ਉਸ ਮੁਤਾਬਕ ਉਹ ਵਧੀਆ ਸੇਵਾ ਕਰ ਰਹੇ ਸਨ, ਬੜੇ ਸੋਹਣੇ ਤਰੀਕੇ ਨਾਲ ਕਮਰ ਕੱਸੇ ਲਾਏ ਹੋਏ, ਰੁਮਾਲੇ ਲਾਏ ਹੋਏ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਕਮਰਾ ਛੋਟੀਆਂ ਛੋਟੀਆਂ ਤਸਵੀਰਾਂ ਜਾਂ ਗੁਰੂ ਸਾਹਿਬਾਨ ਦੀਆਂ ਜਾਂ ਇੱਕ ਦੋ ਮਹਾਂਪੁਰਖਾਂ ਦੀਆਂ, ਹੋਰ ਕੋਈ ਹੋਰ ਤਰ੍ਹਾਂ ਦੀ ਕੋਈ ਤਸਵੀਰ ਨਹੀਂ ਸੀ ਲਾਈ। ਸਿੰਘ ਸਾਹਿਬ ਵੀ ਖੁਸ਼ ਹੋਏ, ਸਾਨੂੰ ਵੀ ਸਾਰਿਆਂ ਨੂੰ ਖੁਸ਼ੀ ਹੋਈ ਦਰਸ਼ਨ ਕਰਕੇ। ਫਿਰ ਵਾਪਸੀ ਦੀ ਤਿਆਰੀ ਕੀਤੀ। ਖੈਰ, ਉਹਨਾਂ ਦਾ ਪਿਆਰ ਵੇਖ ਕੇ, ਉਹਨਾਂ ਦੇ ਵਾਰ-ਵਾਰ ਕਹਿਣ ਤੇ ਬਹਿ ਗਏ। ਜਿਸ ਕਿਸੇ ਨੇ ਪਾਣੀ ਛਕਣਾ ਸੀ ਜਾਂ ਚਾਹ ਛਕਣੀ ਸੀ, ਛਕੀ। ਤੇ ਪੁੱਛਿਆ ਬੜੇ ਪਿਆਰ ਨਾਲ, ਉਹ ਜਿਹੜਾ ਨੌਜਵਾਨ ਉਸ ਪਰਿਵਾਰ ਦਾ ਜੀ, ਉਹਨੇ ਆਖਿਆ ਵੀ ਅਸੀਂ ਤਾਂ ਇਸ ਤੋਂ ਵੀ ਜ਼ਿਆਦਾ ਸੇਵਾ ਕਰਨੀ ਚਾਹੁੰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ। ਸਾਡੇ ਵੱਡੇ ਲਿਆਏ, ਅਸੀਂ ਰੱਖਦੇ ਵੀ ਸਤਿਕਾਰ ਨਾਲ ਹੀ ਹਾਂ, ਹੋਰ ਕੋਈ ਕਿਸੇ ਕਾਰਨ ਨਹੀਂ, ਪਰ ਮੇਰੀ ਇੱਕ ਮਜਬੂਰੀ ਹੈ ਕਿ ਮੈਂ ਉੱਥੋਂ ਫਿਲੌਰ ਪੜ੍ਹਾਉਣ ਜਾਂਦਾ ਹਾਂ ਤੇ ਫਿਰ ਹਫ਼ਤੇ ਬਾਅਦ ਹੀ ਵਾਪਸੀ ਹੁੰਦੀ ਹੈ। ਕੁਦਰਤੀ ਗੱਲ ਹੈ, ਬੱਸਾਂ ਦੁਆਰਾ ਜਾਣਾ 4 ਕੁ ਘੰਟੇ ਤਾਂ ਘੱਟੋ ਘੱਟ ਲੱਗ ਹੀ ਜਾਣਗੇ। ਸੋ ਵੀ ਹਫ਼ਤੇ ਬਾਅਦ ਫਿਰ ਮੁੜਦਾ, ਫਿਰ ਮੇਰੇ ਮਾਤਾ ਜਾਂ ਪਰਿਵਾਰ ਦੇ ਜੀ ਫਿਰ ਵੀ ਜਿੰਨੀ ਸੇਵਾ ਕਰ ਸਕਦੇ ਕਰਦੇ। ਖੈਰ, ਸਿੰਘ ਸਾਹਿਬ ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ, ਕੋਈ ਅਫਸਰ ਉਵੇਂ ਦਾ ਮਿਲ ਗਿਆ, ਕੋਸ਼ਿਸ਼ ਕਰਾਂਗੇ ਤੁਹਾਡੀ ਬਦਲੀ ਹੋ ਜਾਏ, ਤੁਸੀਂ ਹੋਰ ਵੀ ਵਧੀਆ ਸੇਵਾ ਕਰ ਸਕੋ ਗੁਰੂ ਗ੍ਰੰਥ ਸਾਹਿਬ ਜੀ ਦੀ। ਸੋ ਜਿਨ੍ਹਾਂ ਨੂੰ ਪ੍ਰੇਮ ਹੈ, ਦਾਸ ਨੇ ਬੇਨਤੀ ਕੀਤੀ ਸੀ, ਭਾਵੇਂ ਉਹ ਅੰਮ੍ਰਿਤਧਾਰੀ ਹਨ, ਭਾਵੇਂ ਸਹਿਜਧਾਰੀ ਹਨ, ਜਿਨ੍ਹਾਂ ਦੀ ਇਹ ਭਾਵਨਾ, ਜਿਨ੍ਹਾਂ ਨੂੰ ਇਹ ਸੋਝੀ, ਇਹ ਗਿਆਨ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੀ ਮਨੁੱਖਤਾ ਦਾ ਉਧਾਰ ਕਰਤਾ ਹਨ, ਸਦੀਵੀ ਸਤਿਗੁਰੂ ਹਨ, ਉਹ ਉਵੇਂ ਦੀ ਸ਼ਰਧਾ ਨਾਲ ਹੀ ਸਤਿਕਾਰ ਕਰਦੇ ਹਨ, ਉਵੇਂ ਦੀ ਭਾਵਨਾ ਨਾਲ ਸਤਿਕਾਰ ਕਰਦੇ ਹਨ। ਧੰਨ ਬਾਬਾ ਈਸ਼ਰ ਸਿੰਘ ਜੀ ਦੇ ਪਾਵਨ ਜੀਵਨ ਦੀਆਂ ਸਾਖੀਆਂ ਤਾਂ ਬਹੁਤ ਹਨ, ਆਪਾਂ ਇੱਕ ਸੰਖੇਪ ਰੂਪ ਵਿੱਚ ਬਚਨ ਕਰ ਲਈਏ। ਇੱਕ ਦਫਾ ਧੰਨ ਬਾਬਾ ਨੰਦ ਸਿੰਘ ਜੀ ਨੇ ਭਦੌੜ ਦੀਵਾਨ ਲਾਏ ਹੋਏ ਸਨ, ਉੱਥੇ ਦੀਵਾਨ ਸਜ ਰਹੇ ਸਨ ਤੇ ਕੁਝ ਕਿਲੋਮੀਟਰਾਂ ਦੀ ਦੂਰੀ ਤੇ ਪਿੰਡ ਹੈ ਮਾਛੀਕੇ। ਹੁਣ ਤਾਂ ਜਿਹੜੀ ਵਧੀਆ ਸੜਕ ਨਿਕਲੀ ਹੈ ਮੋਗੇ ਤੋਂ ਬਰਨਾਲੇ ਨੂੰ, ਵੱਡੀ ਸੜਕ, ਇਹਦੇ ਉੱਪਰ ਹੀ ਆ ਜਾਂਦਾ ਹੈ। ਤੇ ਇੱਕ ਗੁਰਦੁਆਰਾ ਸਾਹਿਬ ਦਾ ਵੀ ਉੱਪਰੋਂ ਹੀ ਦਰਸ਼ਨ ਹੁੰਦਾ ਹੈ, ਨਾਨਕਸਰ ਲਿਖਿਆ ਹੋਇਆ ਹੈ। ਇਸ ਨਗਰ ਦੇ ਕੁਝ ਸੰਗੀ ਭਦੌੜ ਗਏ, ਧੰਨ ਬਾਬਾ ਈਸ਼ਰ ਸਿੰਘ ਜੀ ਦੇ ਦੀਵਾਨ ਚੱਲਦੇ ਸਨ ਤੇ ਮਨ 'ਚ ਇਹ ਖਿਆਲ ਕਿ ਆਪਾਂ ਵੀ ਬੇਨਤੀ ਕਰਾਂਗੇ, ਸਾਡੇ ਨਗਰ ਵੀ ਕਿਰਪਾ ਕਰੋ, ਕਿਉਂਕਿ ਕੁਝ ਪ੍ਰਾਣੀ ਉੱਥੋਂ ਦੇ ਧੰਨ ਬਾਬਾ ਨੰਦ ਸਿੰਘ ਜੀ ਸਮੇਂ ਵੀ ਸੰਗਤ ਕਰਦੇ ਸਨ। ਦੀਵਾਨ ਦੀ ਸਮਾਪਤੀ ਹੋਈ ਤੇ ਉਹ ਜਿਹੜੇ ਮਾਛੀਕੇ ਪਿੰਡ ਤੋਂ ਗਏ ਹੋਏ ਸਨ, ਲੰਗਰ ਵਿੱਚ ਬੈਠੇ ਵੀ ਲੰਗਰ ਛਕ ਲਈਏ। ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀਵਾਨ ਦੀ ਸਮਾਪਤੀ ਤੋਂ ਬਾਅਦ ਪ੍ਰਸ਼ਾਦਾ ਛਕਣਾ ਸੀ ਤੇ ਬਾਬਾ ਜੀ ਕਹਿੰਦੇ, ਕੋਈ ਮਾਛੀਕੇ ਪਿੰਡ ਤੋਂ ਵੀ ਆਏ ਨੇ? ਆਖਿਆ ਜੀ ਪਤਾ ਕਰ ਲੈਂਦੇ ਹਾਂ। ਬਾਬਾ ਜੀ ਕਹਿੰਦੇ ਜੇ ਆਏ ਹੈ ਤਾਂ ਬੁਲਾ ਲਓ।
ਸਾਖੀ 'ਚ ਇਹ ਲਿਖਿਆ ਕਿ ਕਿਸੇ ਨੇ ਅਜੇ ਬੇਨਤੀ ਕੀਤੀ ਨਹੀਂ ਸੀ, ਉਹਨਾਂ ਦੀ ਅੰਦਰ ਦੀ ਜਿਹੜੀ ਭਾਵਨਾ ਸੀ, ਜਿਹੜੀ ਵਿਚਾਰ ਕਰਕੇ ਜੋ ਭਾਵਨਾ ਲੈ ਕੇ ਆਏ ਸਨ, ਉਹਦੇ ਮੁਤਾਬਕ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਸੁਨੇਹਾ ਭੇਜ ਕੇ ਆਪ ਹੀ ਬੁਲਾ ਲਏ ਕਿ ਉਹਨਾਂ ਨੂੰ ਸੱਦ ਲਿਆਓ। ਉਹ ਆਏ ਤੇ ਬਾਬਾ ਜੀ ਕਹਿੰਦੇ, ਤੁਹਾਡਾ ਪਿੰਡ ਕਿਹੜਾ ਹੈ? ਜੀ ਮਾਛੀਕੇ ਹੈ। ਕਿੱਡੀ ਕੁ ਦੂਰ ਹੈ? ਥੋੜ੍ਹੇ ਕਿਲੋਮੀਟਰ ਹੀ ਹੈ। ਕਹਿੰਦੇ ਠੀਕ ਹੈ, ਜਿਵੇਂ ਸਾਨੂੰ ਵੀ ਹੁਕਮ ਹੋਇਆ। ਧੰਨ ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਅਸੀਂ ਕੱਲ੍ਹ ਹੀ ਆਵਾਂਗੇ, ਤੁਸੀਂ ਤਿਆਰੀ ਕਰ ਲਓ ਸਵੇਰੇ। ਉਹਨਾਂ ਨੂੰ ਬੜੀ ਹੈਰਾਨੀ ਵੀ ਹੋਈ, ਅਜੇ ਤਾਂ ਬੇਨਤੀ ਨਹੀਂ ਕੀਤੀ, ਚਾਅ ਵੀ ਚੜ੍ਹਿਆ। ਬਾਬਾ ਜੀ ਕਹਿੰਦੇ, ਅਸੀਂ 9 ਵਜੇ ਹੀ ਪਹੁੰਚ ਜਾਵਾਂਗੇ, ਤਿਆਰੀ ਕਰ ਲਓ। ਉਹਨਾਂ ਨੂੰ ਬੇਹੱਦ ਖੁਸ਼ੀ ਹੋਈ। ਉਹਨਾਂ ਨੇ ਸਾਈਕਲ ਫੜੇ, ਉਸ ਵੇਲੇ ਦੇ ਆਮ ਸਾਧਨ, ਉਹ ਸਾਈਕਲਾਂ ਤੇ 10:30 ਵਜੇ ਰਾਤ ਨੂੰ ਹੀ ਚੱਲ ਪਏ, ਮਾਛੀਕੇ ਪਹੁੰਚੇ ਆਪਣੇ ਪਿੰਡ ਤੇ ਤਿਆਰੀ ਕਰਾ ਲਈ। ਪਿੰਡ 'ਚ ਉਸ ਵੇਲੇ ਜਿੰਨਿਆਂ ਕੁ ਨੂੰ ਦੱਸ ਸਕੇ, ਬਾਕੀ ਜ਼ਿਆਦਾ ਤਾਂ ਫਿਰ ਦਿਨ ਚੜ੍ਹੇ ਦੱਸ ਕੇ ਇਸ ਵਕਤ ਹੀ ਤਿਆਰੀ ਕੀਤੀ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਆਂਦਾ, ਬੜੇ ਆਦਰ ਸਤਿਕਾਰ ਨਾਲ ਜੋ ਚੰਦੋਆ ਸਾਹਿਬ ਲਾ ਕੇ ਤੇ ਦੀਵਾਨ ਕਿੱਥੇ ਲੱਗਣਾ, ਸਾਰੀ ਤਿਆਰੀ ਕਰ ਲਈ। ਤੇ ਐਨ 9 ਵਜੇ ਧੰਨ ਬਾਬਾ ਈਸ਼ਰ ਸਿੰਘ ਜੀ ਜਥਾ ਲੈ ਕੇ ਪਿੰਡ ਮਾਛੀਕੇ ਪਹੁੰਚ ਗਏ। ਉੱਥੇ ਪਹੁੰਚੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਕੇ, ਜੋ ਅਤਰ ਫੁਲੇਲ ਛਿੜਕਾਅ ਕਰਕੇ ਚੌਰ ਲੈ ਕੇ ਥੋੜ੍ਹਾ ਚਿਰ ਸੇਵਾ ਕੀਤੀ ਤੇ ਫਿਰ ਹੁਕਮ ਹੋਇਆ ਸਾਡੇ ਸਤਿਕਾਰਯੋਗ ਬਾਬਾ ਕੇਹਰ ਸਿੰਘ ਜੀ ਨੂੰ ਜਥੇ ਸਮੇਤ ਕੀਰਤਨ ਕਰਨ ਦਾ, ਘੰਟਾ ਕੁ ਕੀਰਤਨ ਕੀਤਾ। ਉਪਰੰਤ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਫਿਰ ਬਚਨ ਕੀਤੇ। ਨਾਲ ਬਚਨ ਕਰਦਿਆਂ ਆਖਿਆ ਕਿ ਤੁਸੀਂ ਜਿਵੇਂ ਬੇਨਤੀ ਕੀਤੀ ਸੀ ਤੇ ਸਾਡਾ ਵੀ ਅਸੀਂ ਟਾਈਮ ਤਾਂ ਘੱਟ ਲਾਉਣਾ ਸੀ, ਉਸ ਤੋਂ ਤਾਂ ਜ਼ਿਆਦਾ ਹੀ ਲੱਗ ਗਿਆ। ਹੁਣ ਫਿਰ ਆਪਾਂ ਸਮਾਪਤੀ ਕਰਦੇ ਹਾਂ। ਸਮਾਪਤੀ ਹੋਈ ਤੇ ਉਸ ਤੋਂ ਬਾਅਦ ਤੰਬੂ ਵਿੱਚ ਅਲੱਗ ਤੋਂ ਪ੍ਰਬੰਧ ਸੀ ਬਾਬਾ ਜੀ ਦੇ ਪ੍ਰਸ਼ਾਦਾ ਛਕਾਉਣ ਵਾਸਤੇ। ਉੱਥੇ ਕੋਈ ਵੱਡੀ ਉਮਰ ਦੀ ਮਾਤਾ ਵੀ ਲੈ ਕੇ ਆਈ, ਆਖਿਆ ਜੀ ਮੈਂ ਤੇ ਬੜੇ ਚਾਅ ਨਾਲ ਮੱਕੀ ਦੀਆਂ ਰੋਟੀਆਂ ਸਾਗ ਤਿਆਰ ਕਰਕੇ ਲਿਆਈ ਹਾਂ। ਬਾਬਾ ਜੀ ਨੇ ਸੁਣਿਆ, ਬਾਬਾ ਜੀ ਕਹਿੰਦੇ ਕੋਈ ਨਹੀਂ, ਉਹ ਵੀ ਲੈ ਆਓ, ਫੜ ਲਓ। ਨਗਰ ਨੇ ਪ੍ਰਬੰਧ ਕੀਤਾ ਹੀ ਸੀ, ਪ੍ਰਸ਼ਾਦਾ ਪਾਣੀ ਛਕਿਆ। ਉਪਰੰਤ ਨਗਰ ਨਿਵਾਸੀਆਂ ਨੇ ਬੇਨਤੀ ਕੀਤੀ, ਬਾਬਾ ਜੀ ਅਸੀਂ ਗੁਰਦੁਆਰਾ ਬਣਾਉਣਾ ਚਾਹੁੰਦੇ ਹਾਂ। ਇੱਕ ਜ਼ਿਮੀਂਦਾਰ ਨੇ ਮੁਰੱਬੇ ਬੰਦੀ ਦੇ ਸਮੇਂ ਆ ਕੁਝ ਥਾਂ ਇਉਂ ਹੀ ਅਰਦਾਸ ਕੀਤੀ ਹੋਈ ਹੈ ਕਿ ਇੱਥੇ ਗੁਰੂ ਘਰ ਬਣ ਜਾਏ।
ਬੇਨਤੀ ਸੁਣ ਕੇ ਧੰਨ ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਪਿੰਡ 'ਚ ਅੱਗੇ ਨਹੀਂ ਗੁਰਦੁਆਰਾ ਬਣਿਆ, ਅੱਗੇ ਕੋਈ ਹੈ ਆ? ਉਹਨਾਂ ਆਖਿਆ, ਜੀ ਅੱਗੇ ਤਾਂ ਨਹੀਂ, ਇੱਥੋਂ 2.5-3 ਕਿਲੋਮੀਟਰ ਦੀ ਦੂਰੀ ਤੇ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਪਰ ਫਿਰ ਜਿਹੜੇ ਬਿਰਧ ਹਨ ਜਾਂ ਬੱਚੇ ਹਨ, ਉਹਨਾਂ ਨੂੰ ਜਾਣਾ ਤਾਂ ਔਖਾ ਹੈ ਵੀ ਨਿੱਤ ਜਾਣ ਅੰਮ੍ਰਿਤ ਵੇਲੇ ਜਾਂ ਸ਼ਾਮ ਨੂੰ। ਮਨ 'ਚ ਚਾਅ ਹੁੰਦਾ ਕਿ ਸਵੇਰੇ ਸ਼ਾਮ ਸੰਗਤ ਵਿੱਚ ਹਾਜ਼ਰੀ ਭਰੀਏ, ਘੱਟੋ ਘੱਟ ਗੁਰੂ ਸਾਹਿਬ ਦਾ ਦਰਸ਼ਨ ਕਰੀਏ। ਬਹੁਤਿਆਂ ਦੇ ਮਨ 'ਚ ਇਹ ਭਾਵਨਾ ਹੁੰਦੀ ਹੈ, ਉਹ ਅਧੂਰੀ ਰਹਿ ਜਾਂਦੀ ਹੈ, ਪੂਰੀ ਨਹੀਂ ਹੁੰਦੀ। ਧੰਨ ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਜੇ ਗੁਰਦੁਆਰਾ ਬਣਾਇਆ ਹੀ ਨਹੀਂ, ਫਿਰ ਤਾਂ ਬਣਾਉਣਾ ਚਾਹੀਦਾ। ਅਜੇ ਤੱਕ ਬਿਨਾਂ ਗੁਰਦੁਆਰੇ ਹੀ ਵਸਦੇ ਸੀ, ਫਿਰ ਤਾਂ ਜ਼ਰੂਰ ਬਣਾਉਣਾ ਚਾਹੀਦਾ। ਖਾਸ ਕਰਕੇ ਰਾਮਗੜ੍ਹੀਆ ਕਾਰੋਬਾਰ ਕਰਨ ਵਾਲੇ ਪ੍ਰਾਣੀ, ਉਹਨਾਂ ਨੇ ਅੱਗੇ ਲੱਗ ਕੇ ਫਿਰ ਇਹ ਉਪਰਾਲਾ ਕੀਤਾ। ਫਿਰ ਗੁਰਮੁਖਾਂ ਨੇ ਥੋੜ੍ਹੇ ਸਮੇਂ 'ਚ ਹੀ ਉਸਾਰੀ ਕਰਕੇ ਨਾਂ ਵੀ ਨਾਨਕਸਰ ਰੱਖਿਆ ਤੇ ਬਹੁਤ ਸਾਰੀ ਮਰਯਾਦਾ ਮੇਲ ਖਾਂਦੀ ਹੈ, ਭਾਵੇਂ ਕਿ ਉਹ ਪਿੰਡ ਦਾ ਗੁਰਦੁਆਰਾ, ਤੇ ਬਹੁਤ ਸਾਰੀ ਮਰਯਾਦਾ ਐਵੇਂ ਹੀ ਉਹ ਭਾਵਨਾ ਨਾਲ ਫਿਰ ਸੇਵਾ ਕਰਦੇ ਨੇ। ਇਸ ਤਰ੍ਹਾਂ ਧੰਨ ਬਾਬਾ ਈਸ਼ਰ ਸਿੰਘ ਜੀ ਕਿਰਪਾ ਕਰਦੇ ਸਨ, ਜੋੜਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਨਹੀਂ ਅਜੇ ਤੱਕ ਬਣਾਇਆ ਗੁਰਦੁਆਰਾ, ਫਿਰ ਢਿੱਲ ਕਿਉਂ ਕਰਦੇ ਹੋ? ਜ਼ਰੂਰ ਬਣਾਓ, ਸਤਿਗੁਰੂ ਦੀ ਸੇਵਾ ਕਰੋ, ਹਜ਼ੂਰੀ 'ਚ ਬੈਠੋ, ਪਾਠ ਹੋਵੇ, ਸੰਗਤ ਹੋਵੇ, ਇਹ ਕੁਝ ਹੋਣਾ ਚਾਹੀਦਾ ਹੈ, ਹਰ ਸਿੱਖ ਨੂੰ ਇਹ ਕਰਨਾ ਚਾਹੀਦਾ ਹੈ। ਸੋ ਉਸ ਸੰਪਰਦਾਇ ਨਾਲ ਜੁੜੇ ਹੋਏ ਭਾਵਨਾ ਰੱਖਣ ਵਾਲੇ ਇਹ ਪਰਿਵਾਰ, ਸਰਦਾਰ ਪ੍ਰੀਤਮ ਸਿੰਘ ਜੀ, ਸਾਰਾ ਪਰਿਵਾਰ, ਜਿਵੇਂ ਫਿਰ ਇਹ ਘਰ ਦਾ ਪ੍ਰੋਗਰਾਮ ਹੁੰਦਾ ਹੈ, ਖਾਸ ਚੋਣਵੇਂ ਸੰਗੀਆਂ ਨੂੰ, ਜਿਹੜੇ ਕਿ ਬੜੇ ਸੌਖੇ ਜਿਹੇ ਢੰਗ ਨਾਲ ਬਹਿ ਕੇ ਸਤਸੰਗ ਹੋ ਸਕੇ, ਇਉਂ ਉਪਰਾਲਾ ਕਰਦੇ ਨੇ ਬਾਬਾ ਜੀ ਦੀ ਕਿਰਪਾ ਨਾਲ। ਸਤਿਗੁਰੂ ਅਤੇ ਉਹਨਾਂ ਦੀ ਬਖਸ਼ਿਸ਼ ਨਾਲ ਬਾਬਾ ਜੀ ਮਿਹਰਾਂ ਕਰਦੇ ਨੇ, ਭਾਵਨਾ ਪੂਰੀਆਂ ਕਰਦੇ ਨੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਦੇ ਆ, ਕਿਰਪਾ ਕਰਦੇ ਹਨ। ਸੋ ਸਮਾਪਤੀ ਦਾ ਸਮਾਂ ਹੋ ਚੁੱਕਾ ਹੈ। ਭੁੱਲਾਂ ਚੁੱਕਾਂ ਦੀ ਸਤਿਗੁਰੂ ਖਿਮਾ ਕਰਨ, ਹਾਜ਼ਰੀਆਂ ਪ੍ਰਵਾਨ ਹੋਣ। ਬੁਲਾਓ ਫਤਿਹ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।